Preview.
Chardikla Punjab News ਤੇ ਇਸ ਵੇਲੇ ਦੀ ਖਬਰ ਸ੍ਰੀ ਹਰਗੋਬਿੰਦਪੁਰ ਤੋਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਸ੍ਰੀ ਹਰਗੋਬਿੰਦਪੁਰ ਦੇ ਬੀਡੀਪੀਓ ਦਫ਼ਤਰ ਵਿੱਚ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਮਾਸਟਰ ਹਰਪਾਲ ਸਿੰਘ ਵੱਲੋਂ ਦਫ਼ਤਰ ਵਿੱਚ ਆਉਣ ਵਾਲੇ ਲੋਕਾਂ ਨੂੰ ਵੋਟਿੰਗ ਮਸ਼ੀਨਾਂ ਬਾਰੇ ਅਵੇਅਰ ਕੀਤਾ ਗਿਆ। ਸ਼੍ਰੀ ਹਰਗੋਬਿੰਦਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਅਤੇ ਬਚਿੱਤਰ ਸਿੰਘ ਕਲਸੀ ਦੀ ਰਿਪੋਰਟ।
ਇਹ ਜੀ ਚੋਣ ਕਮਿਸ਼ਨਰ ਪੰਜਾਬ ਜੀ ਵੱਲੋਂ ਉਹ ਜਿਹੜੀ ਜੋ ਹਦਾਇਤਾਂ ਹੋਈਆਂ ਨੇ, ਉਹਨਾਂ ਅਨੁਸਾਰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਜੀ ਵੱਲੋਂ ਸਾਡੀ ਡਿਊਟੀ ਜਿਹੜੀ ਹੈ ਬਤੌਰ ਅ, ਮਾਸਟਰ ਟ੍ਰੇਨਰ ਜਿਹੜੀ ਹੈ ਲੱਗੀ ਹੈ। ਅਸੀਂ ਬੀਡੀਪੀਓ ਦਫ਼ਤਰ ਸ੍ਰੀ ਹਰਗੋਬਿੰਦਪੁਰ ਵਿੱਚ ਜੋ ਵੀ ਲੋਕ ਆਪਣਾ ਕੰਮ ਕਰਵਾਉਣ ਆ ਰਹੇ ਆ, ਉਹਨਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਇਹ ਜਿਹੜੀਆਂ ਮਸ਼ੀਨਾਂ ਨੇ ਉਹ ਕਿਵੇਂ ਕੰਮ ਕਰਦੀਆਂ, ਤੁਸੀਂ ਵੋਟ ਆਪਣੀ ਕਿਵੇਂ ਕਾਸਟ ਕਰ ਸਕਦੇ ਹੋ। ਇਹ ਜਿਸ ਵੀ ਉਮੀਦਵਾਰ ਨੂੰ ਤੁਸੀਂ ਆਪਣੀ ਵੋਟ ਪਾਉਂਦੇ ਜੇ, ਉਹ ਤੁਸੀਂ ਦੇਖ ਸਕਦੇ ਜੇ ਵੀਵੀਪੈਟ ਦੇ ਉੱਪਰ ਕਿ ਕੀ ਉਸੇ ਨੂੰ ਮੇਰੀ ਵੋਟ ਕਾਸਟ ਹੋ ਰਹੀ ਹੈ। ਇਹ ਇੱਕ ਅਵੇਅਰਨੈਸ ਪਰਪਸ ਦੇ ਤੌਰ ਦੇ ਉੱਤੇ ਜਿਹੜਾ ਵਾ ਇਹ ਸਾਰਾ ਚੱਲ ਰਿਹਾ ਜੀ। ਤੇ ਰੋਜ਼ਾਨਾ ਅਸੀਂ ਇੱਥੇ ਬੈਠਦੇ ਹਾਂ, ਜਿੰਨੇ ਵੀ ਲੋਕ ਆਉਂਦੇ ਨੇ ਉਹਨਾਂ ਨੂੰ ਇਹ ਦੱਸਿਆ ਜਾ ਰਿਹਾ। ਸਾਰੇ ਲੋਕ ਆਪਣੀ ਵੋਟ ਕਾਸਟ ਕਰਕੇ ਵੇਖਦੇ ਆ। ਵੀਵੀਪੈਟ ਤੋਂ ਉਹਨਾਂ ਨੂੰ ਵੀਵੀਪੈਟ ਤੋਂ ਪਤਾ ਲੱਗ ਜਾਂਦਾ ਕਿ ਵੋਟ ਮੈਂ ਜਿਸ ਕੈਂਡੀਡੇਟ ਨੂੰ ਪਾਈ ਹੈ, ਉਸੇ ਨੂੰ ਹੀ ਪੈ ਰਹੀ ਹੈ।
ਭਾਜੀ ਪਿਛਾਂਹ ਵੇਖਣ ਦਾ।
ਔਰ ਕਿੰਨੇ ਜਾਣੇ ਤੋਂ ਹੁਣ ਤੱਕ ਦਿਖਾ ਦਿਖਾ ਚੁੱਕੇ ਹੋ?
ਹੁਣ ਤੱਕ ਅਸੀਂ ਕੋਈ ਸੌ ਦੇ ਲਗਭਗ, ਕਿਉਂਕਿ ਅਸੀਂ ਇੱਕ ਤਰੀਕ ਤੋਂ ਡਿਊਟੀ ਲੱਗੀ ਸੀ ਤੇ ਸੌ ਦੇ ਲਗਭਗ ਸਾਡੇ ਕੋਲ ਹੋ ਚੁੱਕੀ।
ਔਰ ਇੱਥੇ ਡਿਊਟੀ ਲੱਗੀ, ਹੋਰ ਵੀ ਕਿਤੇ ਲੱਗੀ?
ਇਹ ਵੈਸੇ ਸਾਡੀ ਤਾਂ ਇੱਥੇ ਹੀ ਹੈ ਜੀ ਫਿਲਹਾਲ, ਤੇ ਉਸ ਤਰ੍ਹਾਂ ਜਿੰਨੇ ਵੀ ਪਬਲਿਕ ਪਲੇਸਸ ਨੇ ਉੱਥੇ ਅਹ, ਲੱਗੀਆਂ ਹੋਈਆਂ ਨੇ ਡਿਊਟੀਆਂ ਬ- ਸਾਰੇ ਕੁਝ ਟੀਚਰਾਂ ਦੀਆਂ ਜਾਂ ਕੁਝ ਹੋਰ ਵੀ ਡੀਸੀ ਦਾ ਡੀਸੀ ਦਫ਼ਤਰ ਦੇ ਵਿੱਚ ਵੀ ਜਿਹੜੀਆਂ ਲੱਗੀਆਂ ਹੋਈਆਂ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਇੱਕ ਬੇਨਤੀ ਵੀ ਕਰਨਾ ਚਾਹਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਉਹ ਆ ਕੇ ਇੱਥੇ ਜਿਹੜਾ ਵਾ ਉਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਤੇ ਨਾਲੇ ਕਿਵੇਂ ਮਸ਼ੀਨਾਂ ਕੰਮ ਕਰਦੀਆਂ ਦੇਖ ਸਕਦੇ।